ਇੱਕ ਸ਼ਬਦ ਦਾ ਵਿਚਾਰ ਆਪਾਂ ਰੋਜ਼ ਕਰਦੇ ਹਾਂ ਤੇ ਅੱਜ ਦਾ ਜੋ ਸ਼ਬਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 412 ਤੇ ਸੁਭਾਈਮਾਨ ਹੈ। ਪਹਿਲੇ ਪਾਤਸ਼ਾਹ ਜੀ ਦਾ ਸ਼ਬਦ ਹੈ ਅਸ਼ਟਪਦੀ ਦੇ ਰੂਪ ਵਿੱਚ। ਆਸਾ ਮਹੱਲਾ ਪਹਿਲਾ। ਇਸ ਸ਼ਬਦ ਦੇ ਰਹਾਉ ਦੇ ਬੰਦ ਨੂੰ ਮੈਂ ਪੜ੍ਹਿਆ ਹੈ। ਇਸ ਸ਼ਬਦ ਵਿੱਚ ਗੁਰੂ ਜੀ ਕਹਿੰਦੇ, ਤੂੰ ਦੁਨੀਆ ਦੇ ਉੱਤੇ ਧਰਮ ਦੇ ਨਾਂ ਤੇ ਆਸਥਾ ਦੇ ਮੁਤਾਬਕ, ਠੀਕ ਹੈ, ਅੱਡੋ ਅੱਡੀ ਸਭ ਦੀ ਆਸਥਾ ਹੈ, ਅਸੀਂ ਕਿਸੇ ਦੀ ਆਸਥਾ ਨਹੀਂ ਤੋੜਨਾ ਚਾਹੁੰਦੇ, ਪਰ ਜੋ ਸੱਚ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਿਖਾਇਆ ਸਿੱਖਾਂ ਨੂੰ, ਉਹ ਇਹ ਹੈ ਕਿ ਜਦੋਂ ਤੱਕ ਤੂੰ ਪਰਮਾਤਮਾ ਦੀ ਹੋਂਦ ਨੂੰ ਮੰਨ ਕੇ ਉਹਦੇ ਨਾਮ ਨੂੰ ਚੇਤੇ ਵਿੱਚ ਨਹੀਂ ਰੱਖਦਾ, 24 ਘੰਟੇ ਚੇਤੇ ਵਿੱਚ ਰੱਖ ਕੇ ਆਪਣਾ ਜੀਵਨ ਨਹੀਂ ਜਿਉਂਦਾ, ਬਾਕੀ ਦੇ ਤੇਰੇ ਜਿੰਨੇ ਵੀ ਤੂੰ ਕਰਮ ਕਾਂਡ ਕਰ ਰਿਹਾ ਹੈ ਉਹ ਸਾਰੇ ਦੇ ਸਾਰੇ ਕੰਮ ਨਹੀਂ ਆ ਰਹੇ, ਨਕਾਰੇ ਜਾ ਰਹੇ ਹੈ। ਕੇਵਲ ਤੇ ਕੇਵਲ ਪਰਮਾਤਮਾ ਦਾ ਸਿਮਰਨ, 24 ਘੰਟੇ ਉਹਨੂੰ ਯਾਦ ਵਿੱਚ ਰੱਖਣਾ, ਇਹੀ ਤੇਰੇ ਜੀਵਨ ਦਾ ਮਕਸਦ ਹੋਣਾ ਚਾਹੀਦਾ ਹੈ। ਮੇਨ ਥੀਮ ਇਸ ਅਸ਼ਟਪਦੀ ਦਾ ਇਹ ਹੈ। ਆਓ ਆਪਾਂ ਇਸ ਅਸ਼ਟਪਦੀ ਨੂੰ ਪੜ੍ਹਦੇ ਹਾਂ। ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ। ਜਿਹੜਾ ਵੀ ਮਨੁੱਖ ਜਪ ਕਰਦਾ, ਤਪ ਸਾਧਦਾ, ਸ਼ਾਸਤਰਾਂ ਦਾ, ਧਾਰਮਿਕ ਪੁਸਤਕਾਂ ਦਾ ਵਿਆਖਿਆਨ ਕਰਦਾ, ਓਝੜ ਭਰਮੈ ਰਾਹ ਨ ਪਾਈ। ਗੁਰੂ ਜੀ ਕਹਿੰਦੇ ਗਲਤ ਰਸਤੇ ਉੱਤੇ ਤੁਰ ਰਿਹਾ, ਕਿਉਂਕਿ ਜੀਵਨ ਦੀ ਜੁਗਤ ਨਹੀਂ ਆਈ, ਪਰਮਾਤਮਾ ਦੀ ਯਾਦ ਤੋਂ ਬਿਨਾਂ ਹੋ ਰਿਹਾ ਹੈ। ਪਰਮਾਤਮਾ ਦੀ ਯਾਦ ਤੋਂ ਬਿਨਾਂ ਉਹਨੂੰ ਜੀਵਨ ਦੀ ਜੁਗਤ ਨਹੀਂ ਆਈ ਤੇ ਉਹਦਾ ਇਹ ਉੱਦਮ ਜੋ ਕਰਦਾ ਹੈ ਇਹ ਉਹਦੇ ਦਰ ਤੇ ਪ੍ਰਵਾਨ ਨਹੀਂ ਪੈਂਦਾ। ਬਿਨ ਬੂਝੈ ਕੋ ਥਾਇ ਨ ਪਾਈ। ਉਸ ਮਾਲਕ ਨੂੰ ਸਮਝੀਏ ਤੇ ਉਸ ਮਾਲਕ ਦੇ ਹੁਕਮ ਨੂੰ ਸਮਝੀਏ, ਉਹ ਰਸਤਾ ਹੈ ਜਿਸ ਉੱਤੇ ਆਪਣਾ ਜੀਵਨ ਅਸੀਂ ਜਿਉਣਾ ਹੈ। ਉਸ ਰਸਤੇ ਤੇ ਨਹੀਂ ਆ ਜਾ ਰਹੇ, ਅਸੀਂ ਗਲਤ ਥਾਂ ਭਟਕ ਰਹੇ ਹਾਂ। ਨਾਮ ਵਿਹੂਣੇ ਮਾਥੈ ਛਾਈ। ਨਾਮ ਵਿਹੂਣੇ, ਗਿਆਨ ਤੋਂ ਸੱਖਣੇ, ਪਰਮਾਤਮਾ ਦੇ ਨਾਮ ਤੋਂ ਸੱਖਣੇ, ਪਰਮਾਤਮਾ ਦੇ ਗਿਆਨ ਵਿੱਚੋਂ ਨਾ ਜੁੜਨਾ, ਪਰਮਾਤਮਾ ਦੀ ਐਗਜ਼ਿਸਟੈਂਸ ਨੂੰ, ਹੋਂਦ ਨੂੰ ਮੰਨ ਕੇ ਨਾ ਚੱਲਣਾ, ਅਗਿਆਨੀ ਬਣੇ ਰਹਿਣਾ, ਇਹਦੇ ਨਾਲ ਫਿਰ ਗੁਰੂ ਜੀ ਕਹਿੰਦੇ ਸਿਰ 'ਚ ਸੁਆਹ ਹੀ ਪੈਂਦੀ ਹੈ, ਜਾਣੀ ਬੰਦਾ ਇੱਜ਼ਤ ਨਹੀਂ ਪ੍ਰਾਪਤ ਸਕਦਾ, ਆਤਮਿਕ ਜੀਵਨ ਉੱਚਾ ਨਹੀਂ ਬਣਾ ਸਕਦਾ, ਸਮਾਜ ਵਿੱਚ ਵੀ ਨਿਮਾਣਾ ਵੱਲ ਜਾਏਗਾ ਤੇ ਪਰਮਾਤਮਾ ਦੇ ਦਰ ਤੇ ਵੀ ਨਿਮਾਣਾ ਵੱਲ ਜਾਏਗਾ।
ਸਾਚ ਧਣੀ ਜਗ ਆਏ ਵਿਨਾਸਾ। ਜਦੋਂ ਆਪਾਂ ਇਹ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਬਣਾਇਆ ਹੈ, ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸਮਝ ਲੈਂਦੇ ਹਾਂ। ਸੌਖਾ ਤਰੀਕਾ ਇਹ ਹੈ ਕਿ ਪਰਮਾਤਮਾ ਦੇ ਵਿੱਚ ਬਣੇ ਹਾਂ। ਸ਼ਕਤੀ ਤੋਂ ਜੇ ਸਾਇੰਸ ਵਾਲੇ ਬੱਚੇ ਉਹ ਸਮਝਣਗੇ, ਸਾਇੰਸ ਦੇ ਬੱਚਿਆਂ ਨੂੰ ਇਹ ਗੱਲ ਸਮਝ ਪਏਗੀ, ਸ਼ਕਤੀ ਤੋਂ ਮੈਟਰ ਬਣਿਆ, ਸ਼ਕਤੀ ਤੋਂ ਮੈਟਰ ਬਣਿਆ। ਹੁਣ ਜਦੋਂ ਇਹ ਚੀਜ਼ ਹੈ ਤੇ ਜਿਹੜੀ ਸ਼ਕਤੀ ਹੈ ਉਹ ਸੱਚ ਹੈ, ਉਹ ਸੱਚ ਹੈ। ਸਾਇੰਸ ਪੜ੍ਹੇ ਹੋਏ ਬੱਚੇ ਨੂੰ ਪੁੱਛਿਓ, ਸ਼ਕਤੀ ਨੂੰ ਵਧਾਇਆ ਜਾ ਸਕਦਾ, ਘਟਾਇਆ ਜਾ ਸਕਦਾ, ਤੋੜਿਆ ਜਾ ਸਕਦਾ, ਪੈਦਾ ਕੀਤਾ ਜਾ ਸਕਦਾ, ਖਤਮ ਕੀਤਾ ਜਾ ਸਕਦਾ? ਉਹ ਕਹੇਗਾ ਬਿਲਕੁਲ ਨਹੀਂ, ਬਿਲਕੁਲ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਸਾਇੰਸ ਦੀਆਂ ਖੋਜਾਂ ਤੋਂ ਪਹਿਲਾਂ ਇਹ ਗੱਲ ਲਿਖ ਗਏ, ਅੱਜ ਤੋਂ 500 ਸਾਲ ਪਹਿਲਾਂ, 600 ਸਾਲ ਪਹਿਲਾਂ, ਕਿ ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਉਹ ਹਮੇਸ਼ਾ ਸੱਚ ਹੈ। ਸਾਚ ਧਣੀ ਜਗ ਆਏ ਵਿਨਾਸਾ। ਤੇ ਇਹ ਆਕਾਰ ਬਣਦੇ ਹੈ ਤੇ ਮਿਟ ਰਹੇ ਹੈ। ਛੋਟਸ ਪ੍ਰਾਣੀ ਗੁਰਮੁਖ ਦਾਸਾ ਰਹਾਉ। ਐ ਪ੍ਰਾਣੀ, ਤੂੰ ਇਹਨਾਂ ਵਿਕਾਰਾਂ ਤੋਂ, ਇਹਨਾਂ ਵੇਗਾਂ ਤੋਂ, ਸੰਸਾਰ ਦੇ ਝੰਜਟਾਂ ਤੋਂ ਬਚ ਸਕਦਾ ਹੈ, ਪਰ ਗੁਰੂ ਦਾ ਦਾਸ ਬਣਨਾ ਪਏਗਾ। ਰਹਾਉ। ਗੁਰੂ ਦਾ ਦਾਸ ਬਣ ਕੇ ਪਰਮਾਤਮਾ ਦੀ ਸ਼ਰਨ ਲੈਣੀ ਹੈ ਤਾਂ ਤੂੰ ਇਹਨਾਂ ਵਿਕਾਰਾਂ ਤੋਂ ਬਚ ਸਕਦਾ ਹੈ, ਕਿਉਂਕਿ ਤੈਨੂੰ ਬਣਾਉਣ ਵਾਲਾ ਜਾਂ ਜਿਸ ਵਿੱਚ ਤੂੰ ਬਣਿਆ ਉਹ ਸ਼ਕਤੀ ਹਮੇਸ਼ਾ ਕਾਇਮ ਰਹਿਣ ਵਾਲੀ ਹੈ ਤੇ ਸੰਸਾਰ ਆਉਣ ਜਾਣ ਵਾਲਾ ਹੈ, ਜਾਣੀ ਬਣਨ ਤੇ ਮਿਟਣ ਵਾਲਾ ਹੈ, ਆਉਣਾ ਜਾਣਾ ਕਿਤੇ ਨਹੀਂ, ਬਣਨ ਤੇ ਮਿਟਣ ਵਾਲਾ ਹੈ। ਇਹ ਤਾਂ ਕਰਕੇ ਉਸ ਸੱਚ ਸ਼ਕਤੀ ਨਾਲ ਜੁੜੀਏ। ਸਾਚ ਧਣੀ, ਧਣੀ ਦਾ ਮਤਲਬ ਹੁੰਦਾ ਮਾਲਕ। ਜਗ ਮੋਹ ਬਾਧਾ ਬਹੁਤੀ ਆਸਾ। ਐਸਾ ਸਾਡੇ ਨਾਲ ਕਿਉਂ ਹੋ ਰਿਹਾ? ਕਿਉਂਕਿ ਅਸੀਂ ਇਸ ਸੰਸਾਰ ਦੇ ਮੋਹ ਵਿੱਚ ਫਸੇ ਹੋਏ ਹਾਂ ਤੇ ਤ੍ਰਿਸ਼ਨਾਵਾਂ ਦੇ ਜਾਲ ਵਿੱਚ ਬੱਝੇ ਹੋਏ ਹਾਂ। ਬਹੁਤੀ ਆਸਾ, ਬਹੁਤੀਆਂ ਤ੍ਰਿਸ਼ਨਾਵਾਂ ਦੇ ਵਿੱਚ ਹੀ ਹਰ ਟਾਈਮ ਜੰਮਦੇ ਰਹਿੰਦੇ ਹਾਂ ਤੇ ਮਰਦੇ ਰਹਿੰਦੇ ਹਾਂ। ਗੁਰਮਤੀ ਇੱਕ ਭਏ ਉਦਾਸਾ। ਇੱਥੇ ਇੱਕ ਸ਼ਬਦ ਇੱਕ ਹੀ ਪੜ੍ਹਨਾ ਹੈ, ਪਰ ਇੱਕ ਸ਼ਬਦ ਤਿੰਨ ਤਰ੍ਹਾਂ ਲਿਖਿਆ ਮਿਲਦਾ ਬਾਣੀ ਵਿੱਚ। ਕੱਕੇ ਨੂੰ ਸਿਹਾਰੀ, ਕੱਕੇ ਨੂੰ ਔਂਕੜ ਨਾਲ ਤੇ ਕੱਕਾ ਮੁਕਤ।
ਜਦੋਂ ਇੱਕ ਦੇ ਕੱਕੇ ਨੂੰ ਔਂਕੜ ਆ ਗਈ, ਇੱਕ ਪਰਮਾਤਮਾ ਦੀ ਗੱਲ ਹੋਏਗੀ, ਇੱਕ ਦੀ ਗੱਲ ਹੋਏਗੀ। ਜਦੋਂ ਇੱਕ ਦੇ ਕੱਕੇ ਨੂੰ ਸਿਹਾਰੀ ਆ ਗਈ ਤਾਂ ਮਤਲਬ ਹੈ ਕਈ। ਗੁਰਮਤੀ ਇੱਕ ਭਏ ਉਦਾਸਾ, ਗੁਰੂ ਦੀ ਮੱਤ ਲੈ ਕੇ ਕਈ ਮੋਹ ਤੋਂ ਫਿਰ ਨਿਰਲੇਪ ਹੋ ਜਾਂਦੇ ਆ। ਗੱਲ ਕਿਹਦੀ ਚੱਲ ਰਹੀ ਹੈ? ਮੋਹ ਦੀ। ਮੋਹ ਤੋਂ ਉਦਾਸ ਹੋਣਾ ਜਾਣੀ ਨਿਰਲੇਪ ਹੋ ਜਾਣਾ। ਅੰਤਰ ਨਾਮ ਕਮਲ ਪਰਗਾਸਾ, ਉਹਦੇ ਅੰਦਰ ਫਿਰ ਗਿਆਨ ਆ ਜਾਂਦਾ ਹੈ ਤੇ ਉਹਦਾ ਇਹ ਹਿਰਦਾ ਜਿਹੜਾ ਕਿ ਪਹਿਲਾਂ ਮੂਧਾ ਪਿਆ ਸੀਗਾ, ਜਿਹਦੇ ਵਿੱਚ ਗਿਆਨ ਹੀ ਨਹੀਂ ਆ ਰਿਹਾ ਸੀ, ਉਹ ਕਮਲ ਖਿੜ ਜਾਂਦਾ ਹੈ, ਪ੍ਰਕਾਸ਼ ਵਿੱਚ ਆ ਜਾਂਦਾ ਹੈ, ਆਨੰਦ ਵਿੱਚ ਆ ਜਾਂਦਾ ਹੈ। ਤਿਨ ਕੋ ਨਾਹੀ ਜਮ ਕੀ ਤਰਾਸਾ, ਐਸੇ ਜੀਵਨ ਨੂੰ ਫਿਰ ਜਮ ਦਾ ਕੋਈ ਡਰ ਨਹੀਂ, ਜਮ ਤੋਂ ਡਰਨ ਦੀ ਉਹਨਾਂ ਨੂੰ ਕੋਈ ਲੋੜ ਨਹੀਂ। ਜਗ ਤਿਰਿਐ ਜਿਤ ਕਾਮਣ ਹਿਤਕਾਰੀ। ਗੁਰੂ ਜੀ ਕਹਿੰਦੇ ਇਹ ਗੁਰੂ ਦੀ ਸ਼ਰਨ ਤੋਂ ਖੁੰਝ ਕੇ ਇਹ ਜਗਤ ਹੈ ਜਿਹੜਾ ਸਾਰਾ, ਇਹ ਕਾਮ ਦੇ ਅਧੀਨ ਹੋਇਆ ਹੋਇਆ ਹੈ, ਕਿਉਂਕਿ ਪਰਮਾਤਮਾ ਨੂੰ ਭੁੱਲਿਆ ਹੋਇਆ ਤੇ ਇਹ ਵੇਗ ਇਸ ਸੰਸਾਰ ਨੂੰ ਮੋਹ ਰਿਹਾ ਤੇ ਸਾਰਾ ਸੰਸਾਰ ਇਸ ਮੋਹ ਵਿੱਚ ਫਸਿਆ ਹੋਇਆ ਹੈ। ਇੱਥੋਂ ਫਿਰ ਬਣ ਜਾਂਦਾ ਹੈ ਜਗਤ ਦਾ ਮੋਹ। ਇਹ ਕਾਮਨਾਵਾਂ ਤੋਂ ਉੱਤੇ ਫਿਰ ਕੀ ਬਣ ਜਾਂਦਾ? ਜਗਤ ਦਾ ਮੋਹ। ਪੁੱਤਰ ਕਲਤਰ ਲਗ ਨਾਮ ਵਿਸਾਰੀ, ਫਿਰ ਆਪਣੀ ਇਸਤਰੀ, ਆਪਣੇ ਬੱਚੇ, ਆਪਣੇ ਪਰਿਵਾਰਾਂ ਨਾਲ ਜੁੜ ਕੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਆ। ਕਿਵੇਂ ਟੁੱਟਦਾ ਦੇਖੋ ਬੰਦਾ ਪਰਮਾਤਮਾ ਨਾਲ, ਗੁਰੂ ਜੀ ਸਮਝਾ ਰਹੇ ਆ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਇਸ ਤਰ੍ਹਾਂ ਇਹ ਜਿਹੜਾ ਜੀਵਨ ਮਿਲਿਆ ਇਹਨੂੰ ਇਨਸਾਨ ਫਿਰ ਬਿਰਥਾ ਗਵਾ ਕੇ ਚਲੇ ਜਾਂਦਾ ਹੈ ਤੇ ਇਹ ਆਪਣੇ ਜੀਵਨ ਦੀ ਬਾਜੀ ਹਾਰ ਜਾਂਦਾ ਹੈ। ਹਾਰ ਕਿਵੇਂ ਜਾਂਦਾ ਹੈ? ਮੋਹ ਵਿੱਚ ਫਸ ਕੇ ਜਗਤ ਦੇ ਵਿੱਚ। ਤੇ ਇੱਥੇ ਫਿਰ ਜਦੋਂ ਮੋਹ ਵਿੱਚ ਫਸੇ ਆ, ਫਿਰ ਉਸ ਮੋਹ ਦੇ ਵਿੱਚ, ਲਾਲਚ ਵਿੱਚ, ਫਰੇਬ ਵਿੱਚ, ਠੱਗੀਆਂ ਵਿੱਚ ਪੈ ਜਾਂਦਾ ਹੈ ਤੇ ਆਪਣੇ ਆਤਮਿਕ ਜੀਵਨ ਨੂੰ ਮਾਰ ਲੈਂਦਾ ਹੈ। ਸਤਿਗੁਰ ਸੇਵੈ ਸੇਵੇ ਕਰਨੀ ਸਾਰੀ। ਗੁਰੂ ਜੀ ਕਹਿੰਦੇ ਪਰ ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਲੈਂਦਾ, ਸਤਿਗੁਰ ਸੇਵੇ, ਪੂਰੇ ਗੁਰੂ ਦੀ ਸ਼ਰਨ ਲੈਂਦਾ ਜਿਹੜਾ, ਕਰਨੀ ਸਾਰੀ, ਉਹਦਾ ਜੀਵਨ ਸ੍ਰੇਸ਼ਟ ਹੋ ਜਾਂਦਾ ਹੈ। ਕਰਨੀ ਕਿਰਤ ਜੋ ਅਸੀਂ ਜੀਵਨ ਵਿੱਚ ਕਰਦੇ ਹਾਂ, ਕਿਰਤ ਤੇ ਅਸੀਂ ਸਾਰੇ ਕਰਦੇ ਹਾਂ। ਇੱਕ ਕਿਰਤ ਸਟੈਂਡਰਡਾਈਜ਼ ਹੈ, ਮਤਲਬ ਜਿਹਦੇ ਵਿੱਚ ਕੋਈ ਊਣਤਾਈ ਨਹੀਂ, ਕੋਈ ਠੱਗੀ ਨਹੀਂ, ਕੋਈ ਫਰੇਬ ਨਹੀਂ। ਇੱਕ ਕਿਰਤ ਉਹ ਵੀ ਹੈ, ਕਮਾਈ ਤੇ ਵਾਧੂ ਕਰ ਜਾਂਦੇ ਬੰਦੇ, ਦੋ ਧਨ ਜੋੜ ਦਿੰਦੇ ਆ, ਵਾਰ ਲਾ ਦਿੰਦੇ ਆ, ਪਰ ਤਰੀਕਾ ਗਲਤ ਹੁੰਦਾ। ਸੋ ਸਤਿਗੁਰੂ ਜੀ ਕਹਿੰਦੇ ਫਿਰ ਉਹਦੀ ਕਰਨੀ ਹੈ ਨਾ ਜਿਹੜੀ ਸ੍ਰੇਸ਼ਟ ਬਣ ਜਾਂਦੀ ਹੈ, ਉਹਦੀ ਕਿਰਤ ਹੈ ਜਿਹੜੀ ਸ੍ਰੇਸ਼ਟ ਬਣ ਜਾਂਦੀ ਹੈ। ਬਾਹਰੋਂ ਹਉਮੈ, ਬਾਹਰੋਂ ਹਉਮੈ ਕਹੇ ਕਹਾਏ, ਉਹ ਫਿਰ ਮਾਇਆ ਦੇ ਪ੍ਰਭਾਵ ਵਿੱਚ ਨਹੀਂ ਪੈਂਦਾ।
ਤੇ ਸਾਨੂੰ ਜਾਪਦਾ ਵੀ ਇਹ ਦੁਨੀਆ ਵਾਲੀ ਕਿਰਤ ਹੀ ਇਹ ਕਰ ਰਿਹਾ। ਹੁਣ ਦੇਖੋ ਨਾ, ਇਨਸਾਨ ਤੇ ਉਹੀ ਹੈ, ਸਾਰੇ ਕਰ ਰਹੇ ਆ ਆਪਾਂ ਕਿਰਤ, ਪਰ ਇੱਕ ਆਪਣੀ ਕਿਰਤ ਨੂੰ ਸੱਚੀ ਤੇ ਸੁੱਚੀ ਬਣਾ ਕੇ ਰੱਖਦਾ। ਸਾਡੇ ਭਾਦਾ ਤਾਂ ਉਹ ਵੀ ਕਿਰਤ ਕਰ ਰਿਹਾ, ਸਾਨੂੰ ਤੇ ਉਹ ਵੀ ਸਾਡੇ ਵਰਗਾ ਹੀ ਲੱਗਦਾ। ਅੰਦਰੋਂ ਮੁਕਤ ਲੇਪ ਕਦੇ ਨਾ ਲਾਏ, ਪਰ ਉਹ ਆਪਣੇ ਅੰਦਰੋਂ ਮੁਕਤ ਰਹਿੰਦਾ, ਨਿਰਲੇਪ ਰਹਿੰਦਾ, ਉਹਦੇ ਅੰਦਰ ਪ੍ਰਭਾਵ ਨਹੀਂ ਪਾਉਂਦੀ ਇਹ ਮਾਇਆ। ਜਿਹਦੇ ਅੰਦਰ ਮਾਇਆ ਪ੍ਰਭਾਵ ਨਹੀਂ ਨਾ ਪਾਉਂਦੀ, ਉਹ ਅੱਤ ਦੇ ਲਾਲਚ ਵਿੱਚ ਨਹੀਂ ਜਾਂਦਾ, ਅੱਤ ਦੇ ਕ੍ਰੋਧ ਵਿੱਚ ਨਹੀਂ ਜਾਂਦਾ, ਅੱਤ ਦੇ ਹੰਕਾਰ ਵਿੱਚ ਨਹੀਂ ਜਾਂਦਾ। ਹੰਕਾਰ ਵੀ ਜ਼ਰੂਰੀ ਹੈ, ਕਿਹੜੇ ਰੂਪ ਵਿੱਚ? ਸਵੈਮਾਨ ਦੇ ਰੂਪ ਵਿੱਚ, ਸਵੈਮਾਨ ਦੇ ਰੂਪ ਵਿੱਚ। ਕ੍ਰੋਧ ਵੀ ਜ਼ਰੂਰੀ ਹੈ, ਕਿਹੜੇ ਰੂਪ ਵਿੱਚ? ਜੁੱਸੇ ਦੇ ਰੂਪ ਵਿੱਚ, ਹਿੰਮਤ ਦੇ ਰੂਪ ਵਿੱਚ, ਉਦੋਸ਼ਾਹੀ ਦੇ ਰੂਪ ਵਿੱਚ। ਜਦੋਂ ਬੰਦਾ ਚੜ੍ਹਦੀ ਕਲਾ ਵਿੱਚ ਰਹੇ, ਇਹ ਵੀ ਇੱਕ ਕ੍ਰੋਧ ਦੇ ਸਿਸਟਮ ਆ ਨਾ, ਬੰਦੇ ਦੇ ਅੰਦਰ ਕੁਝ ਹੋਵੇ ਅਣਖ ਦੇ ਰੂਪ ਵਿੱਚ ਜ਼ਰੂਰੀ ਹੈ। ਇਸ ਤਰ੍ਹਾਂ ਹੀ ਸਾਰੇ ਜਿਹੜੇ ਵੇਗ ਨੇ ਉਹਨਾਂ ਨੂੰ ਉਹ ਬੰਦਰ ਬਦਲ ਲੈਂਦਾ ਹੈ, ਅੰਦਰੋਂ ਮੁਕਤ ਰਹਿੰਦਾ ਹੈ ਤੇ ਕਦੇ ਵੀ ਉਸ ਨੂੰ ਲੇਪ ਨਹੀਂ ਲੱਗਦਾ। ਮਾਇਆ ਮੋਹ ਗੁਰ ਸ਼ਬਦ ਜਲਾਏ, ਪਰ ਇਹ ਮਾਇਆ ਦਾ ਮੋਹ ਛੱਡਣਾ ਸਾਡੇ ਵੱਸ ਦਾ ਰੋਗ ਨਹੀਂ ਹੈ, ਇਹ ਗੁਰੂ ਦੇ ਸ਼ਬਦ ਰਾਹੀਂ ਚੱਲਦਾ ਹੈ, ਗੁਰੂ ਦੇ ਸ਼ਬਦ ਰਾਹੀਂ ਖਤਮ ਕੀਤਾ ਜਾ ਸਕਦਾ ਹੈ। ਹੁਣ ਗੁਰੂ ਦੇ ਸ਼ਬਦ ਰਾਹੀਂ ਕਿਵੇਂ? ਕਿਉਂਕਿ ਗੁਰੂ ਜੀ ਗਿਆਨ ਦੇ ਰਹੇ ਆ, ਗਿਆਨ ਆ ਗਿਆ ਮਾਇਆ। ਹੁਣ ਦੇਖੋ, ਅਸੀਂ ਤੇ ਸੋਚਦੇ ਹਾਂ ਸਾਰੇ ਜੋੜਦੇ ਹਾਂ ਅਸੀਂ ਮਾਇਆ, ਸਾਰੇ ਹਰੇਕ ਬੰਦਾ ਧਨ ਇਕੱਠਾ ਕਰਨ ਲੱਗਿਆ ਹੋਇਆ, ਤੇ ਅਸੀਂ ਸੋਚਦੇ ਹਾਂ ਸਾਡੇ ਕੰਮ ਆਏਗਾ ਇਹ, ਫਿਰ ਸੋਚਦੇ ਹਾਂ ਸਾਡੇ ਬੱਚਿਆਂ ਦੇ ਕੰਮ ਆਏਗਾ, ਪਰ ਐਸਾ ਠੀਕ ਤਾਂ ਨਹੀਂ ਹੈ ਨਾ, ਐਸਾ ਸਹੀ ਗੱਲ ਤਾਂ ਨਹੀਂ ਹੈ ਨਾ। ਸਾਡੇ ਆਤਮਿਕ ਜੀਵਨ ਵਿੱਚ ਨਹੀਂ ਇਹ ਕੰਮ ਆਉਂਦਾ, ਸਰੀਰਕ ਜੀਵਨ ਵਿੱਚ, ਰਹਿਣ ਸਹਿਣ ਵਿੱਚ, ਸਮਾਜਿਕ ਜੀਵਨ ਵਿੱਚ ਕੰਮ ਆਉਂਦਾ, ਪਰ ਸਾਡਾ ਜਿਹੜਾ ਆਤਮਿਕ ਜੀਵਨ ਸੀ ਆਪਣਾ ਉੱਚਾ ਕਰਨਾ ਨਾ, ਉਹਦੇ 'ਚ ਨਹੀਂ ਇਹ ਕੰਮ ਆਉਂਦਾ, ਬਲਕਿ ਉਹਦੇ ਵਿੱਚ ਤਾਂ ਜ਼ਿਆਦਾਤਰ ਗਿਰਾਵਟ ਲੈ ਕੇ ਆਉਂਦਾ ਹੈ। ਨਿਰਮਲ ਨਾਮ ਸਦ ਹਿਰਦੈ ਧਿਆਏ, ਜਿਹੜਾ ਵੀ ਮਾਇਆ ਦੇ ਮੋਹ ਨੂੰ ਗੁਰੂ ਦੇ ਸ਼ਬਦ ਰਾਹੀਂ ਜਲਾ ਲੈਂਦਾ ਨਾ, ਖਤਮ ਕਰ ਦਿੰਦਾ ਹੈ। ਨਿਰਮਲ ਨਾਮ, ਪਰਮਾਤਮਾ ਦੀ ਨਿਰਮਲ ਯਾਦ, ਸਦ ਹਿਰਦੇ ਧਿਆਏ, ਹਮੇਸ਼ਾ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ। ਕੰਮ ਕਾਰ ਆਪਣੇ ਕਰਦਾ ਰਹਿੰਦਾ ਹੈ। ਇਹ ਨਹੀਂ ਹੈਗਾ ਵੀ ਕਿਤੇ ਉਹ ਵੀ ਦੂਜੇ ਜੋਗੀਆਂ ਵਾਂਗ ਜਿਨ੍ਹਾਂ ਨੂੰ ਗੁਰੂ ਜੀ ਕਹਿੰਦੇ ਵੀ ਤੁਸੀਂ ਸਮਾਜ ਵਿੱਚ ਆਓ, ਸਮਾਜ ਵਿੱਚ ਆ ਕੇ ਕੁਝ ਕਰੋ, ਤੁਸੀਂ ਤੇ ਨਿਰਲੇਪ ਹੋਏ ਬੈਠੇ ਹੋ, ਬਾਹਰ ਹੋਏ ਬੈਠੇ ਹੋ, ਪਹਾੜਾਂ 'ਚ ਬੈਠੇ ਹੋ, ਕੰਦਰਾਂ 'ਚ ਬੈਠੇ ਹੋ, ਸਮਾਜ ਜਲ ਰਿਹਾ, ਤੁਸੀਂ ਕੀ ਕਰ ਰਹੇ ਹੋ ਉਹਦੇ ਵਾਸਤੇ? ਕੁਝ ਵੀ ਨਹੀਂ ਕਰ ਰਹੇ। ਬਲਕਿ ਜਦੋਂ ਤੁਹਾਨੂੰ ਢਿੱਡ ਨੂੰ ਭੁੱਖ ਲੱਗਦੀ ਹੈ ਤੇ ਤੁਸੀਂ ਮੰਗਣ ਉਹਨਾਂ ਗ੍ਰਹਿਸਤੀਆਂ ਕੋਲ ਫੇਰ ਜਾਂਦੇ ਹੋ, ਤੇ ਉਹਨਾਂ ਦਾ ਭਲੇ ਦਾ ਕੀ ਕਰ ਰਹੇ ਹੋ ਤੁਸੀਂ? ਕੁਝ ਵੀ ਨਹੀਂ ਕਰ ਰਹੇ।
ਸੋ ਗੁਰੂ ਜੀ ਦੀ ਬਾਣੀ ਸਾਨੂੰ ਸਮਾਜ ਨਾਲੋਂ ਤੋੜਦੀ ਨਹੀਂ, ਜੋੜਦੀ ਹੈ, ਪਰ ਸੱਚ ਨਾਲ ਜੋੜਦੀ ਹੈ, ਸੱਚੇ ਸੁੱਚੇ ਸਮਾਜ ਦੀ ਗੱਲ ਕਰਦੀ ਹੈ। ਧਾਵਤ ਰਾਖੈ ਠਾਕ ਰਹਾਏ। ਜਿਹੜਾ ਗੁਰੂ ਦੀ ਬਾਣੀ ਰਾਹੀਂ ਇਸ ਮਾਇਆ ਦੇ ਮੋਹ ਨੂੰ ਜਲਾ ਲੈਂਦਾ ਨਾ, ਉਹ ਆਪਣੇ ਭੜਕਦੇ ਮਨ ਦੀ ਰਾਖੀ ਕਰਦਾ ਰਹਿੰਦਾ। ਕਿਉਂ? ਕਿਉਂਕਿ ਅੱਤ ਦੇ ਲਾਲਚ ਤੋਂ ਰੋਕ ਕੇ ਰੱਖਦਾ ਆਪਣੇ ਆਪ ਨੂੰ, ਅੱਤ ਦੇ ਲਾਲਚ ਤੋਂ, ਅੱਤ ਦੇ ਕ੍ਰੋਧ ਤੋਂ, ਅੱਤ ਦੇ ਕਾਮ ਤੋਂ ਰੋਕ ਕੇ ਰੱਖਦਾ ਆਪਣੇ ਆਪ ਨੂੰ। ਸਿੱਖ ਸੰਗਤ ਕਰਮ ਮਿਲਾਏ, ਉਹ ਫਿਰ ਗੁਰੂ ਦੀ ਸੰਗਤ ਵਿੱਚ ਪਰਮਾਤਮਾ ਦੀ ਮਿਹਰ ਨਾਲ ਮਿਲਿਆ ਰਹਿੰਦਾ ਹੈ, ਆਪਣੇ ਆਪ ਨੂੰ ਜੋੜ ਕੇ ਰੱਖਦਾ। ਗੁਰ ਬਿਨ ਭੂਲੇ ਆਵੈ ਜਾਏ। ਪਰ ਜਿਹੜਾ ਗਿਆਨਹੀਣ ਬੰਦਾ ਨਾ, ਉਹ ਫਿਰ ਭੁੱਲਿਆ ਹੋਇਆ। ਗੁਰੂ ਜੀ ਕਹਿੰਦੇ ਮਰਨ ਜੰਮਣ ਦੇ ਗੇੜ ਵਿੱਚ ਪਿਆ ਹੋਇਆ। ਹੁਣ ਦੇਖੋ, ਗੁਰੂ ਜੀ ਕਹਿੰਦੇ ਆ ਮਰਨ ਜੰਮਣ ਦੇ ਗੇੜ ਵਿੱਚ ਪਿਆ ਹੋਇਆ, ਯਾਨੀ ਵਰਤਮਾਨ ਦੀ ਗੱਲ ਕਰ ਰਹੇ ਆ। ਜਿਹੜਾ ਇਨਸਾਨ ਗੁਰੂ ਦੀ ਬਾਣੀ ਦੀ ਸ਼ਰਨ ਨਹੀਂ ਲੈਂਦਾ, ਪਰਮਾਤਮਾ ਦਾ ਗਿਆਨ ਜਿਹਨੇ ਨਹੀਂ ਲਿਆ, ਮਾਇਆ ਬਾਰੇ ਜਿਹਨੇ ਨਹੀਂ ਸਿੱਖਿਆ, ਇਹ ਜਿਹੜੇ ਵੇਗ ਨੇ ਪੰਜ, ਇਹਨਾਂ ਬਾਰੇ ਨਹੀਂ ਸਿੱਖਿਆ, ਉਹ ਫਿਰ ਹਰ ਟਾਈਮ ਮਰਦਾ ਜੰਮਦਾ ਰਹਿੰਦਾ ਹੈ। ਨਦਰ ਕਰੇ ਸੰਜੋਗ ਮਿਲਾਏ। ਪਰ ਗੁਰੂ ਜੀ ਕਹਿੰਦੇ ਜਿਸ ਤੇ ਪ੍ਰਮਾਤਮਾ ਮਿਹਰ ਕਰਦਾ ਨਾ, ਉਹ ਫਿਰ ਸੰਗਤ ਵਿੱਚ ਰਲ ਕੇ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਦਿੰਦਾ ਹੈ। ਸੰਸਾਰ ਵਿੱਚ ਜਿਹੜਾ ਬੰਦਾ ਬਾਣੀ ਨਾਲ ਥੋੜ੍ਹਾ ਬਹੁਤਾ ਵੀ ਜੁੜਿਆ ਨਾ, ਉਹ ਸਾਂਝ ਦੀ ਗੱਲ ਕਰੇਗਾ, ਪਰ ਜਿਹੜਾ ਨਹੀਂ ਜੁੜਿਆ ਉਹਨੂੰ ਸਾਂਝ ਵਾਲੇ ਪਾਸੇ ਗਿਆਨ ਨਹੀਂ ਆਇਆ। ਇਸ ਕਰਕੇ ਅਸੀਂ ਬਾਣੀ ਪੜ੍ਹਨ ਨਾਲ ਸਾਡਾ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਜੇ ਅਸੀਂ ਬਾਣੀ ਨੂੰ ਬੜੀ ਚੰਗੀ ਤਰ੍ਹਾਂ ਪੜ੍ਹ ਲਈਏ। ਰੂੜੋਂ ਕਹੋ ਨਾ ਕਹਿਆ ਜਾਈ। ਰੂੜੋ ਕਹਿਣ, ਉਹ ਮਾਲਕ ਬਹੁਤ ਸੁੰਦਰ ਹੈ। ਦੇਖੋ ਨਾ ਕਿੱਡਾ ਵੱਡਾ ਸਿਸਟਮ, ਉਹਦਾ ਆਕਾਰ ਹੀ ਦੇਖੋ ਪਹਿਲਾਂ ਕਿੰਨਾ ਵੱਡਾ ਆਕਾਰ ਹੈ। ਧਰਤੀਆਂ ਦੀ ਗਿਣਤੀ ਨਹੀਂ, ਆਕਾਸ਼ਾਂ ਦੀ ਗਿਣਤੀ ਨਹੀਂ। ਸ਼ਾਇਦ ਆਪਾਂ ਸੋਚ ਰਹੇ ਹੋਈਏ ਗਿਣਤੀ ਹੈ, ਗਿਣਤੀ ਨਹੀਂ ਹੈ। ਦੇਖੋ ਨਾ, ਜਪਜੀ ਸਾਹਿਬ ਪੜ੍ਹੋ, ਬਾਣੀ ਦਾ ਗਿਆਨ ਕੀ ਕਹਿੰਦਾ ਹੈ, ਬਾਣੀ ਦੇ ਸਾਗਰ ਵਿੱਚ ਕੈਸੇ ਗੁਣ ਨੇ, ਉਹਨਾਂ ਤੋਂ ਅਸੀਂ ਵਾਂਝੇ ਰਹਿ ਰਹੇ ਹਾਂ। ਸੋ ਆਓ ਵਾਪਸ ਆਈਏ। ਸੋ ਗੁਰੂ ਜੀ ਕਹਿੰਦੇ ਨਾਨਕ ਧੰਨ ਸਵਾਰਨ ਹਾਰਾ। ਗੁਰੂ ਜੀ ਕਹਿੰਦੇ ਹੇ ਨਾਨਕ, ਉਸ ਮਨੁੱਖ ਦਾ ਜਨਮ ਮੁਬਾਰਕ ਹੈ, ਉਹ ਆਪ ਵੀ ਚੰਗਾ ਜੀਵਨ ਜਿਉਂਦਾ ਤੇ ਦੂਜਿਆਂ ਨੂੰ ਵੀ ਦੱਸਦਾ ਹੈ।
ਉਹ ਫਿਰ ਜੀਵ ਜਿਹੜਾ ਗੁਰਬਾਣੀ ਨਾਲ ਜੁੜ ਜਾਂਦਾ ਨਾ, ਉਹ ਆਪ ਵੀ ਆਪਣਾ ਜੀਵਨ ਉੱਚਾ ਸੁੱਚਾ ਬਣਾ ਕੇ ਰੱਖਦਾ ਹੈ ਤੇ ਦੂਜਿਆਂ ਨੂੰ ਕਹਿਣ ਜੋਗਾ ਵੀ ਹੋ ਜਾਂਦਾ ਹੈ, ਸਮਝਾਉਣ ਜੋਗਾ ਵੀ ਹੋ ਜਾਂਦਾ। ਪਰ ਸਮਝਾਓ ਦੂਜਿਆਂ ਨੂੰ ਤਾਂ ਜੇ ਆਪ ਵੀ ਉਸ 'ਤੇ ਅਮਲ ਕਰਦੇ ਆ, ਫਿਰ ਦੂਜਿਆਂ ਨੂੰ ਸੌਖਾ ਸਮਝ ਵਿੱਚ ਆਏਗਾ। ਸੋ ਆਓ ਆਪਾਂ ਬਾਣੀ ਰੋਜ਼ ਪੜ੍ਹੀਏ, ਸ਼ਬਦ ਨੂੰ ਹਿਰਦੇ ਵਿੱਚ ਵਸਾਈਏ ਤਾਂ ਕਿ ਸਾਨੂੰ ਸ਼ਬਦ ਦਾ ਗਿਆਨ ਆਵੇ। ਗੁਰ ਸ਼ਬਦ ਨੇ ਹੀ ਸਾਨੂੰ ਮਾਲਕ ਨਾਲ ਜੋੜਨਾ ਹੈ, ਜਿਸ ਮਾਲਕ ਨੂੰ ਅਸੀਂ ਲੱਭ ਰਹੇ ਹਾਂ।